ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਮੈਂ ਘਰੋਂ ਹੀ ਵਲੌਗ ਸਟਾਰਟ ਕੀਤਾ ਹੈਗਾ। ਮੈਂ ਹੁਣ ਇੱਥੇ ਝਾੜੂ ਕੱਢਣ ਲੱਗਦੀ ਹੈਗੀ। ਝਾੜੂ ਝੂੜੂ ਲਾ ਕੇ ਉਸ ਤੋਂ ਬਾਅਦ ਇੱਧਰ ਕੱਖ ਤਾਂ ਪਾਤੇ ਸੀਗੇ ਮੰਮੀ ਨੇ ਸਾਰੇ, ਪਸ਼ੂ ਆਪਾਂ ਅੰਦਰ ਬੰਨ੍ਹ ਦਾਂਗੇ। ਤੇ ਬਸ ਹੁਣ ਇਹਨਾਂ ਨੂੰ ਨਮਾ ਨਮੂ ਕੇ ਸਾਰਿਆਂ ਨੂੰ ਮੈਂ ਅੰਦਰ ਕਰ ਦੂੰਗੀ। ਤੇ ਆਹ ਸਾਡਾ ਟਿੱਡਾ ਜਿਹਾ ਬੈਠਾ, ਅੱਜ ਇਹਦਾ ਜਨਮ ਦਿਨ ਹੈਗਾ। ਅੱਜ ਇਹ ਪੂਰੇ 2 ਮਹੀਨੇ ਦਾ ਹੋ ਗਿਆ। ਯੁਵਰਾਜ ਵੀ ਫਿਰਦਾ ਇੱਧਰ ਸਾਡਾ, ਖੇਡਦਾ ਹਨਾ ਯੁਵਰਾਜ। ਤੁਰਨ ਨਹੀਂ ਲੱਗਿਆ ਹੈਗਾ ਹਾਲੇ ਇਹ, ਬਸ ਉਂਗਲ ਫੜ ਕੇ ਤੋਰਦੇ ਨੇ ਜਦੋਂ ਤੋਰਦੇ ਹਨਾ ਯੁਵਰਾਜ। ਓਏ ਬਾਹਰ ਜਾਣਾ।
ਸਾਡੇ ਖਾਤਰ ਗੇਟ ਖੋਲੋ।
ਲੈ, ਬਾਹਰ ਜਾ ਕੇ ਕਰੇਗਾ।
ਤੁਰਾਂਗੇ।
ਲੈ ਲੈ, ਤੁਰਨ ਲੱਗ ਗਿਆ ਓਏ। ਛੱਡੀ ਅਮਰੀਰ ਇਹਨੂੰ ਹੱਥ ਛੱਡੀ ਇਹਦਾ। ਯੁਵਰਾਜ ਇੱਧਰ ਝਾਕ, ਇੱਧਰ ਝਾਕ ਪੁੱਤ ਮੰਮਾ ਵੱਲੀ। ਖੜ ਜਾ,
ਖੜਾ ਹੋ ਜਾ।
ਜਮਾ ਹੀ ਨਹੀਂ ਲੱਤਾਂ ਤੇ ਭਾਰ ਦਿੰਦਾ ਹੈਗਾ। ਐਂ ਤਾਂ ਤੁਰ ਪੈਂਦਾ ਲੈ ਉਂਗਲ ਫੜ ਕੇ। ਬਾਹਰ ਨਾ ਖਿੱਚ ਪੁੱਤ, ਡਿੱਗ ਜੂਗਾ ਫਿਰ।
ਉਧਰ ਨੂੰ ਖਿੱਚਣਾ ਮੈਨੂੰ।
ਚੱਲ ਚੱਲ ਚੱਲ, ਲੈ ਊਂ ਤਾਂ ਤੁਰ ਪੈਂਦਾ ਉਂਗਲ ਫੜ ਕੇ, ਊਂ ਨਹੀਂ ਤੁਰਦਾ ਹੈਗਾ ਇਕੱਲਾ। ਚਲ ਮੈਂ ਲਾ ਦਿੰਦੀ ਹੁਣ ਦਵਾ ਦਵ ਝਾੜੂ, ਫਿਰ ਖੇਤ ਜਾਊਗੀ ਰੋਟੀ। ਸਾਡੇ ਲਾਈ ਜਾਂਦੇ ਨੇ ਝੋਨਾ ਅੱਜ। ਮੇਰੀ ਭੈਣ ਲਾਈ ਜਾਂਦੀ ਹੈ ਰੋਟੀ। ਅਸੀਂ ਬਣਾਈ ਹੈਗੀ ਪੇਠੇ ਦੀ ਸਬਜ਼ੀ ਸੁੱਕੀ, ਤੇ ਦਿਹਾੜੀਆਂ ਨੂੰ ਜਾਊਗੀ ਰੋਟੀ ਅੱਜ ਖੇਤ। ਚਮਚਾ ਕਿੱਥੇ? ਮੈਂ ਬੰਦ ਕਰ ਦੇ, ਬਾਅਦ ਘੁਲ ਗਈ ਤਾਂ।
ਮੈਂ ਅੱਜ ਖਿੱਚ ਰਹੀ ਸੀ ਰੱਸਾ, ਰੱਸਾ ਮੈਂ ਦੇਖਿਆ।
ਟਿਕ ਜਾ, ਸੂਤ ਦੇੜੀ ਜਾਂਦੀ ਆ ਮੈਡਮ ਜੀ। ਆਹ ਦੇਖ ਲੈ ਇੱਥੋਂ ਗੋਲ ਆ ਗਿਆ ਇੱਥੇ। ਮੰਮੀ ਪਾਈ ਜਾਂਦੀ ਹੈ ਖੇਤ ਖਾਤਰ ਰੋਟੀ। ਇਹ ਵੀ ਚੜਿਆ ਬੈਠਾ ਹੈਗਾ ਗੋਦੀ ਮਹਾਰਾਜ। ਹਾਂਜੀ ਪ੍ਰਧਾਨ ਜੀ।
ਕਹਿੰਦੀ ਆ ਬਹੁਤ ਗਰਮੀ, ਦਾਦੀ ਕਹਿੰਦੀ ਕੂਲਰ ਨਹੀਂ ਲਾਉਣਾ।
ਆਹੋ ਕੂਲਰ ਲਾਉਣਾ, ਕੂਲਰ ਹੁਣ ਤੜਕੇ ਤਾਂ ਬੈਠੀ ਆ ਉਹਦੇ ਮੂਹਰੇ। ਹੁਣ ਬੰਦਾ ਤੋਰਾ ਫੇਰਾ ਕਰ ਲਾ ਹਨਾ ਵੀ, ਕਿ ਮੈਂ ਕਿਹੜਾ ਬਹਿਣਾ ਗਾ ਦੀਦੀ, ਕਿ ਮੈਂ ਕਿਹੜਾ ਬਹਿਣਾ ਹੁਣ।
ਗਰਮੀ ਆਈ ਜਾਂਦੀ ਆ, ਮੁੜਕਾ ਚੱਕ ਕਰੋ।
ਕਿੱਥੇ ਮੁੜਕਾ, ਕੁਛ ਨਹੀਂ ਹੈਗਾ। ਖੇਡ ਲਾ ਬੰਦਾ, ਤੋਰਾ ਫੇਰਾ ਕਰ ਲਾ।
ਔਰ ਮੁੜਕਾ।
ਹਾਂਜੀ, ਇੱਥੇ ਆਊਟਲੈਟ ਦੇ ਵਿੱਚ ਨਾ ਬਰਗਰ 13 ਦੇ ਵਿੱਚ 13 ਰੁਪਈਆਂ ਦਾ ਬਰਗਰ ਕੀਤਾ ਗਾ। ਤੇ ਉਧਰ ਸਾਹਮਣੇ ਹੈ ਜਿਹੜੀ ਉਹਨਾਂ ਦੀ ਸ਼ਾਪ ਹੈਗੀ, ਮੈਂ ਉੱਥੇ ਲੈਣ ਜਾਂਦੀ ਹਾਂ ਹੁਣ। ਇਹ ਕਹਿੰਦੇ ਹਰ ਹਫਤੇ ਆਫ ਲੱਗਿਆ ਕਰੂਗਾ ਵੀ 13 ਰੁਪਈਆਂ ਦਾ ਮਿਲਿਆ ਕਰੂਗਾ। ਚਲੋ ਜੀ, ਆਪਾਂ ਨੇ ਕਰਤਾ ਹੁਣ ਆਰਡਰ ਤੇ ਇੱਧਰ ਚਾਹ ਵਾਲੇ ਨੂੰ ਕਹਿ ਜਾਂਦੇ ਆ ਵੀ ਚਾਹ ਜਾ ਕੇ ਸਟੋਰ 'ਚ ਪਾ ਆ। ਤੇ ਮੈਂ ਹੁਣ ਲੈ ਕੇ ਆ ਗਈ ਬਰਗਰ ਵਾਪਸ ਤੇ ਹੁਣ ਜਾਂਦੀ ਹਾਂ ਸਟੋਰ 'ਚ। ਅਸੀਂ ਲਿਆਏ ਹੁਣ ਬਰਗਰ ਵਿੱਚ ਠੀਕ ਆ, ਮਤਲਬ ਜਿਹੜੇ ਹਿਸਾਬ ਨਾਲ 13 ਰੁਪਈਆਂ ਦਾ, ਉਸ ਹਿਸਾਬ ਨਾਲ ਤਾਂ ਠੀਕ ਹੈਗਾ। ਸਾਰੇ ਜਣੇ ਬੈਠੇ ਖਾਈ ਜਾਂਦੇ ਹਾਂ ਹੁਣ ਅਸੀਂ। ਹੈਲੋ ਜੀ, ਮੈਂ ਖਾਈ ਜਾਂਦੀ ਹਾਂ ਹੁਣ ਸਰ ਦੇ ਬਣਾਏ ਹੋਏ ਚੌਲ। ਸਰ ਲੈ ਕੇ ਆਏ ਸੀ ਘਰੋਂ ਬਣਾ ਕੇ ਤੇ ਇਹਨਾਂ ਨੇ ਤਾਂ ਖਾ ਲਏ ਸੀਗੇ ਬਰਗਰ। ਮੈਂ ਵੀ ਖਾਧਾ ਸੀ, ਪਰ ਮੈਂ ਇੱਕ ਖਾਧਾ ਸੀਗਾ, ਮੇਰੀ ਭੁੱਖ ਨਹੀਂ ਮਰਦੀ ਹੈਗੀ। ਆ ਦੇਖੋ, ਸਰ ਲੈ ਕੇ ਆਏ ਨੇਗੇ, ਫਿਰ ਤੁਹਾਨੂੰ ਦਿਖਾਉਣੀ ਆ। ਰਾਜ ਸਰ ਨੇ ਬਣਾਈ। ਇਹ ਸਰ ਕਾਹਦੀ ਹੈ? ਰਾਜਮਾ ਦੀ?
ਨਹੀਂ, ਉਹਦੀ ਦਾਲ ਹੈ, क्या रे, ਮਾਂਹ ਛੋਲੇ ਦੀ ਦਾਲ ਹੈ।
ਮਾਂਹ ਛੋਲੇ ਦੀ ਦਾਲ ਲੈ ਕੇ ਆਏ ਨੇ ਸਰ ਬਣਾ ਕੇ। ਤੇ ਥੱਲੋਂ ਜਿਹੜੇ ਕੇਕ ਨਹੀਂ, ਕੀ ਕਹਿੰਦੇ ਹੁੰਦੇ ਨਾ, ਕਿਹੜੇ ਕੇਕ ਨਹੀਂ ਵਾਲੇ?
ਟੋਟੇ ਵਾਲੇ ਚਾਵਲ।
ਅੱਛਾ, ਟੋਟੇ ਵਾਲੇ ਚਾਵਲ ਲੈ ਕੇ ਆਏ ਨੇਗੇ। ਮੈਂ ਹੁਣ ਖਾ ਕੇ ਦੇਖਦੀ ਹਾਂ ਵੀ ਕਿੱਦਾਂ ਦੇ ਨੇਗੇ। ਮੈਂ ਪਾ ਲਈ ਡੱਬੀ ਦੇ ਵਿੱਚ ਚੌਲ ਤੇ ਥੋੜ੍ਹੀ ਜਿਹੀ ਪਾ ਲੈਣੇ ਇਹਦੇ ਵਿੱਚ ਦਾਲ।
ਬਹਿਨੀ ਆएर तिनलाई चाहिँ तङ गर्ने रहेछन् भन्ने बुझियो।
ਦੇਖਣ ਨੂੰ ਤਾਂ ਸਵਾਦ ਲੱਗਦੇ ਨੇਗੇ। ਇਦਾਂ ਨਾ ਸਰਕਾਰੀ ਸਕੂਲ ਦੇ ਵਿੱਚ ਬਣਦੇ ਹੁੰਦੇ ਸੀਗੇ, ਜਿੱਥੇ ਮੈਂ ਪੜ੍ਹੀ ਹੈਗੀ, ਉਦਾਂ ਦੀ ਫੀਲਿੰਗ ਆ ਰਹੀ ਹੈ ਜਮਾਂ।
ਠੀਕ ਹੈ, ਤੁਹਾਨੂੰ ਕਹਿ ਦੇ ਜਵਾਕ ਬਾਹਰੋਂ ਰਵੀ ਭੇਜੋ।
ਚਲੋ ਜੀ, ਮੈਂ ਹੁਣ ਖਾ ਕੇ ਦੇਖਦੀ ਹਾਂ ਚੌਲ ਵੀ ਕਿੱਦਾਂ ਦੇ ਬਣਾਏ ਨੇਗੇ ਸਰ ਨੇ। ਸਵਾਦ ਬਣਾਏ ਨੇਗੇ ਜਮਾ, ਉਦਾਂ ਦਾ ਟੇਸਟ ਆ ਰਿਹਾ ਜਿਵੇਂ ਸਰਕਾਰੀ ਸਕੂਲ 'ਚ ਨਹੀਂ ਆਪਾਂ ਦਾਲ ਚੌਲ ਖਾਂਦੇ ਹੁੰਦੇ ਸੀਗੇ ਨਾ, ਜਮੀ ਉਵੇਂ ਦਾ ਟੇਸਟ ਹੈਗਾ, ਇੰਨੇ ਜ਼ਿਆਦਾ ਸਵਾਦ ਨੇਗੇ। ਜੋਤ ਤੇ ਜਵਰਾਜ ਦੋਨੇ ਨੇ ਖੇਡੀ ਜਾਂਦੀ ਹੈ। ਇਹਨੇ ਮਹਾਰਾਜ ਜੀ ਨੇ ਬੈੱਡਾਂ ਤੇ ਮੂਤਤਾ ਹੈ। ਓਏ, ਆ ਬੈੱਡਾਂ ਤੇ ਆ ਕੀ ਕਰਤਾ? ਗਿੱਲਾ ਕਰਤਾ ਬੈੱਡ ਸਾਰਾ। ਇੱਧਰ ਝਾਕੋ, ਹੈਗੀ ਸੰਗ ਸ਼ਰਮ? ਪ੍ਰਧਾਨ ਜੀ, ਸੰਗ ਸ਼ਰਮ ਹੈਗੀ? ਨਿੱਕਰ ਬਦਲਾ ਲਓ ਹੁਣ ਦੀਦੀ ਤੋਂ। ਉਹ ਗਿੱਲਾ ਕਰ, ਆ ਗਿੱਲਾ ਕਰਤਾ ਇੱਥੇ ਦੇਖ। ਸਵੇਰੇ ਉੱਥੇ ਮੂਤਤਾ ਇਹਨੇ, ਆ ਹੁਣ ਇੱਥੇ ਮੂਤਤਾ। ਇਹੋ ਜਿਹੇ ਕੰਮ ਨੇਗੇ ਜਵਰਾਜ ਦੇ ਸਾਡੇ ਦੇ। ਨੰਗਾ ਕਰੀ ਜਾਂਦੇ ਹੁਣ। ਫੇਰ ਬਣਾਉਣੇ ਆ।
ਫੇਰ ਕੀ?
ਨਿੱਕਰ ਚੇਂਜ ਕਰਵਾਉਣਾ ਹੈ? ਕਰ ਦੇ ਨਿੱਕਰ ਚੇਂਜ। ਨੰਗਿਆ ਭੱਜਣਾ ਨਹੀਂ ਹੈਗਾ, ਇੱਧਰ ਹੀ ਪੈ ਜਾ, ਪੈ ਕੇ ਗੱਲ ਕਰ। ਦੇਖਿਆ ਤੇ ਦੰਦ ਕਿੰਨੇ ਆ ਗਏ ਜੁਵਰਾਜ? ਦੇਖਿਆ ਇੱਧਰ ਝਾਕ, ਦੰਦ ਦਿਖਾ ਆਪਦੇ, ਖੜ ਜਾ, ਦੰਦ ਗਿਣੀ ਓਏ। ਇੱਕ, ਇੱਕ, ਦੋ, ਤਿੰਨ, ਚਾਰ, ਦੋ ਥੱਲੇ ਆ, ਹਨਾ? ਕਿੰਨੇ ਹੋ ਗਏ? ਚਾਰ, ਚਾਰ ਤੇ ਦੋ ਕਿੰਨੇ ਹੋ ਗਏ ਪੁੱਤ? ਹੈਂ? ਇੰਨੇ ਛੇ ਦੰਦ ਕੱਢੀ ਬੈਠਾ, ਜਾੜ ਤਾਂ ਨਹੀਂ ਹੈਗੀ? ਦੇਖਾ ਕੋਈ ਜਾੜ ਖਾਈ ਇਹਦੇ ਕੱਕ। ਦੀਦੀ ਨਿੱਕਰ ਚੇਂਜ ਕਰੀ ਜਾਂਦੀ, ਇੱਧਰ ਝਾਕ, ਫਿਰ ਤੂੰ ਨੰਗਾ ਫੋਨ ਚ ਆ ਜਾਏਗਾ।
ਦੱਛੀ ਨਿੱਕਰ ਚੜਾ ਦੇ ਪੁੱਤ ਦੀ। ਆ ਨਿੱਕਰ ਚੜਾ ਦੇ ਮਰੀਨਾ।
ਖੜਾ ਤਾਂ ਹੋ ਜਾ।
ਦੰਦੀ ਬਾਹਲੀ ਵੱਢਦਾ ਇੱਕ ਤਾਂ, ਉਹਦੀ ਆਉਂਦਾ ਦੰਦੀ ਵੱਢਣ ਐਡਾ ਕੁੱਤਾ। ਕਰ ਜਾ ਮੈਨੂੰ। ਚਲੋ ਖੇਡ ਲਾ ਹੁਣ ਇੱਧਰ ਹੋ ਕੇ, ਖੇਡ ਲਾ ਇੱਧਰ ਹੋ ਕੇ। ਯੁਵਰਾਜ, ਓਏ ਯੁਵਰਾਜ, ਦੀਦੀ ਨਾਲ ਖੇਡ ਲਾ ਇੱਧਰ ਹੋ ਕੇ। ਇੱਧਰ ਆ ਕੇ ਖੇਡ। ਪਿੱਛੇ ਦੇਖ, ਹੁਣ ਚੀਜ਼ਾਂ ਡੇਗੂਗਾ ਜੇ ਇਹਦੇ ਮਗਰ ਪੈਣਾ। ਟੂ ਦੇ ਮਗਰ ਕੁਛ ਵੀ ਪਿਆ ਹੁੰਦਾ ਨਾ, ਚੱਕ ਕੇ ਥੱਲੇ ਡੇਗ ਦਿੰਦਾ।
ਖਾ ਦੇ, ਖਾ ਖਾ ਲੋ, ਖਾ ਲੋ।
ਇੰਨੀਆਂ ਚੀਕਾਂ ਨਾ, ਇੰਨੀਆਂ ਚੀਕਾਂ ਮਾਰਦਾ। ਏ ਕੁੱਤ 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 ਕੁੱਤ, ਖਾ ਜਾ, ਖਾ ਜਾ, ਟਾਲੋ, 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 ਟਾਲੋ ਇਹਨੂੰ, ਟਾਲੋ, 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 ਖਾ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ। ਇਹ ਗਿਣ, ਦੰਦ ਗਿਣੋ, ਦੰਦ ਗਿਣੋ ਇਹਦੇ ਹੁਣ। ਹੁਣ ਹੱਸਦੇ ਦੇ ਦੰਦ ਗਿਣੋ ਇਹਦੇ, ਇਹਦੇ ਹੱਸਦੇ ਦੇ ਦੰਦ ਗਿਣੋ ਕਿੰਨੇ ਨੇਗੇ। ਕਿੰਨੇ ਦੰਦ ਇਹਦੇ? ਜਾੜ ਹੈਗੀ ਆ?
ਇੱਧਰਲੀ ਹੈਗੀ ਉੱਪਰਲੀ।
ਜਾੜ ਕੱਢ ਲਈ ਓਏ, ਦੇਖਾਂ। ਆ ਕਰੋ, ਆ ਕਰੋ, ਆ ਕਰੀ। ਕਰਤਾ ਨਹੀਂ, ਕਰਤਾ ਤੂੰ, ਖਾ ਜਾ, ਖਾ ਜਾ, ਖਾ ਜਾ, ਖਾ ਜਾ ਤੂੰ। ਹੈ ਨੀ ਦੰਦ, ਜਾੜ ਹੈ ਨੀ ਮੁੰਡੇ ਦੇ ਇੱਕ ਦੇ ਹੀ ਕੂ। ਹੁਣ ਕਿੱਧਰ ਪ੍ਰਧਾਨ ਜੀ? ਤੇ ਬਲੂੰਗੜੇ ਸਾਡੇ ਗੇਟ 'ਚ ਆ ਕੇ ਬਹਿ ਗਏ, ਹੁਣ ਇਹ ਜਮਾਂ ਨਹੀਂ ਡਰਦੇ ਹੈਗੇਗੇ। ਤੇ ਯੁਵਰਾਜ ਸਾਡਾ ਇਹਨਾਂ ਨੂੰ ਬੁਲਾਈ ਜਾਂਦਾ। ਬੁਲਾ ਲਾ ਯੁਵਰਾਜ ਉਹਨਾਂ ਨੂੰ। ਦੇਖ, ਦੇਖ, ਜਾਂਦਾ ਲਵੇ।
ਉਹ ਦੇਖ ਤਿੰਨ।
ਤਿੰਨੇ ਆ ਗਏ, ਦੇਖ ਕਿੰਨੇ ਸੋਹਣੇ ਲੱਗਦੇ ਆ। ਉਹ ਵੜ ਗਿਆ ਸੋਫੇ ਥੱਲੇ, ਖੜ ਜਾਵੇ ਤੂੰ। ਓਏ, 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 ਓਏ।
ਦੇ ਵੜ ਗਿਆ।
ਤਿੰਨੇ ਸੋਫੇ ਥੱਲੇ ਵੜ ਗਏ, ਹੁਣ ਇਹਨੂੰ ਮੈਂ ਕੱਢਣਾ ਪਊਗਾ, ਨਹੀਂ ਇੱਥੇ ਸਾਰੇ ਕੱਪੜਿਆਂ ਦਾ ਗਾਹ ਪਾ ਦੇਣਗੇ ਰਾਤ ਨੂੰ। ਤਾਂ ਚੜ੍ਹ ਕੇ ਨੱਚੀ ਜਾਂਦੇ ਨੇ। ਕਿੱਧਰ ਭੱਗ ਗਏ ਯੁਵਰਾਜ? ਡੱਕਰ ਦੇ ਉਹਨਾਂ ਨੂੰ, ਡੱਕਰ ਦੇ ਉਹਨਾਂ ਨੂੰ, ਕਿ ਚਲੋ। ਬੌਕਰ ਨਾ ਭੱਜਣਗੇ ਮਰੀਨ, ਆਏਂ ਨਹੀਂ ਜਾਂਦੇ ਪੁੱਤ। ਬੌਕਰ ਨੀਚੇ ਮਾਰ, ਉੱਧਰ ਉੱਡ ਜਾਣਗੇ ਫਿਰ ਬਾਹਰ। ਕਿੱਧਰ ਵਗ ਗਏ ਯੁਵਰਾਜ? ਬਾਊ ਕਿੱਥੇ ਆ? ਹੈਂ? ਮਿਊ ਕਿੱਧਰ ਵਗ ਗਏ? ਦੀਦੀ ਨੇ ਭਜਾ ਤੇ ਉਹ ਤਾਂ ਉੱਡ ਗਏ ਨਾ। ਦੰਦੀ ਵੱਢਣ ਆਉਂਦਾ ਹੁਣ। ਨਹੀਂ ਵੱਢਦਾ ਨਹੀਂ ਪੁੱਤ, ਵੱਢਦਾ ਨਹੀਂਗਾ। ਸਿਆਣਾ ਹੋ ਗਿਆ ਇਹ, ਸਿਆਣਾ ਹੋ ਗਿਆ। ਆ ਜਾ ਪੁੱਤ, ਆ ਜਾ ਪੁੱਤ, ਦੰਦੀ ਵੱਢਣੀ ਤੇ ਮੇਰੇ ਹੱਥ ਤੇ ਵੱਢ ਲੈ, ਵੱਢ ਲਾ ਹੱਥ ਤੇ। ਹੱਥ ਦੀ ਹਥੇਲੀ ਤੇ ਵੱਢ ਲੈ, ਦੰਦੀ ਵੱਢਣੀ ਤੇ। ਦੱਸੀ, ਲੈ ਹੱਥ ਤੇ ਵੱਢ ਲੈ। ਦੰਦੀ ਵੱਢਣੀ, ਦੰਦੀ ਵੱਢਣੀ ਬੱਚੇ।
ਜਦੋਂ ਵੱਢੀ ਨਹੀਂ ਹੁੰਦੀ।